ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਮੈਂ ਤੁਹਾਡਾ ਆਪਣਾ ਗੁਰਨੈਬ ਸਾਜਨ ਦਿਉਣ ਤੇ Sajanpunjabi T V 'ਤੇ ਅੱਜ ਅਸੀਂ ਇਹ ਸਾਹਮਣੇ ਉਹ ਇਮਾਰਤ ਹੈ ਜੋ ਐਡਮਿੰਟਨ ਦੇ ਟਾਊਨ ਫੋਰਟ ਸਸਕੈਚੁਅਨ ਦੀ ਸੀ। ਸੋ ਇਹ ਸਾਡੇ ਨੇੜੇ ਹੀ ਉੱਥੇ ਇੱਕ ਖੇਡ ਗਰਾਊਂਡ ਸੀ, ਸਟੇਡੀਅਮ, ਖੇਡ ਸਟੇਡੀਅਮ, ਜਿੱਥੇ ਗੋਰੇ ਲੋਕ ਆ ਜਿਹੜੇ ਫੁੱਟਬਾਲ ਜ਼ਿਆਦਾ ਇੱਥੇ ਤਰਜੀਹ ਦਿੰਦੇ ਆ ਇਸ ਨੂੰ, ਫੁੱਟਬਾਲ ਨੂੰ। ਇੱਕ ਰਗਬੀ, ਰਗਬੀ ਤਾਂ ਨਹੀਂ ਅਸੀਂ ਦੇਖੀ, ਇਹ ਫੁੱਟਬਾਲ ਗੇਮ ਚੱਲ ਰਹੀ ਹੈ। ਸੋ ਇਹ ਬਾਸਕਟਬਾਲ ਜਾਂ ਫੁੱਟਬਾਲ ਇਹੋ ਜਿਹੀਆਂ ਚੀਜ਼ਾਂ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ। ਗੇਮ ਜਿਹੜੀ ਜ਼ੋਰ ਲੱਗਦਾ ਜਿਹਦੇ ਚੀਜ਼ 'ਤੇ। ਅਤੇ ਇਹ ਸਾਡੇ ਘਰ ਦਾ ਜਿਹੜਾ ਜਿੱਥੇ ਅਸੀਂ ਰਹਿ ਕੇ ਰਹੇ ਹਾਂ, ਫੋਰਟ ਸਸਕੈਚੁਅਨ, ਇਹ ਉਹ ਇਮਾਰਤ ਆ ਜਿੱਥੇ ਪੰਜ ਮਹੀਨੇ ਲਾ ਕੇ ਗਏ। ਇਹ ਜ਼ਿਆਦਾਤਰ ਗੋਰੇ ਰਹਿੰਦੇ ਆ। ਚਾਰ ਮੰਜ਼ਲੀ ਜਿੱਥੋਂ ਮੈਂ ਖੜ੍ਹਾ, ਇਹ ਵੀ ਚਾਰ ਮੰਜ਼ਲੀ ਹੈ। ਅਤੇ ਇਹ ਸਾਡਾ ਉਹ ਮੇਨ ਪਰਲੇ ਪਾਸੇ ਰਸਤਾ ਜਿਹੜਾ ਘਰਾਂ ਨੂੰ ਜਾਂਦਾ। ਸੋ ਇਹ ਯਾਦਾਂ ਲੈ ਕੇ ਜਾ ਰਹੇ ਹਾਂ ਦੋਸਤੋ। ਸੋ ਇਹ ਆਪ ਸਾਡੇ ਫੋਰਟ ਸਸਕੈਚੁਅਨ ਦੀ ਮੇਰੀ ਇੰਡੀਆ ਆਉਣ ਤੋਂ ਪਹਿਲਾਂ ਦੀ ਵੀਡੀਓ ਅਖੀਰਲੀ ਹੋਵੇਗੀ। ਅਤੇ ਵੈਸੇ ਏਅਰਪੋਰਟ 'ਤੇ ਮੈਂ ਇੱਕ ਹੋਰ ਵੀਡੀਓ ਵੀ ਤੁਹਾਨੂੰ ਦਿਖਾ ਸਕਦਾ, ਐਡਮਿੰਟਨ ਏਅਰਪੋਰਟ 'ਤੇ ਜਾਂ ਟੋਰਾਂਟੋ 'ਤੇ। ਇਹ ਸਾਰੀ ਇਹ ਗੇਮ ਚੱਲ ਰਹੀ ਹੈ ਜਿਹੜੀ ਖੇਡਦੇ ਆ। ਇੱਥੋਂ ਦੇ ਨੌਜਵਾਨਾਂ ਨੂੰ ਗਰਾਊਂਡਾਂ ਵੱਲ ਉਤਸ਼ਾਹਿਤ ਕੀਤਾ ਜਾਂਦਾ। ਸਾਡੇ ਨੌਜਵਾਨਾਂ ਨੂੰ ਗਰਾਊਂਡਾਂ ਵੱਲ ਸ਼ਾਮ ਨੂੰ ਘੱਟ, ਅਤੇ ਉਹ ਫਿਰ ਦੂਜੇ ਪਾਸੇ ਥੋੜ੍ਹੇ ਜਿਹੇ ਰਸਤਾ ਹੋਰ ਫੜ ਲੈਂਦੇ ਆ। ਸੋ ਇਹ ਜਦੋਂ ਅਸੀਂ ਆਏ ਸੀ ਉਦੋਂ ਤੋਂ ਜ਼ਿਆਦਾ ਬਰਫ਼ ਜ਼ਿਆਦਾ ਪੈਂਦੀ ਸੀ, ਸਨੋ ਪੈਂਦੀ ਸੀ ਅਤੇ ਇਹ ਗਰਾਊਂਡ ਢਕਿਆ ਹੀ ਸੀ। ਇਹ ਚਾਰ ਮਹੀਨੇ ਢਕਿਆ ਰਿਹਾ। ਹੁਣ ਇਹ ਪੰਦਰਾਂ ਕੁ ਦਿਨਾਂ ਦਾ ਗਰਾਊਂਡ ਇਹ ਖੁੱਲ੍ਹਿਆ ਅਤੇ ਇਹ ਖੇਡ ਗਰਾਊਂਡ ਆ ਜਿਹੜਾ, ਇਹਦੇ 'ਚ ਇਹ ਜਿਹੜੇ ਇਹਨਾਂ ਦੇ ਗੋਰਿਆਂ ਦੇ ਜਿਹੜੇ ਬੱਚੇ ਆ ਇਹ ਖੇਡਦੇ ਆ।
ਫੁੱਟਬਾਲ।
ਉਨਾ ਹੀ ਜੋਸ਼ ਆ ਜਿਵੇਂ ਸਾਡੇ 'ਚ ਜੋਸ਼ ਆ, ਚੀਕਾਂ ਸਾਡੇ ਬੱਚੇ ਮਾਰਦੇ ਉਹ ਵੀ ਮਾਰਦੇ। ਅਤੇ ਹੁਣ ਫਿਰ ਰੀਜਨਲ ਵੀ ਤੁਹਾਨੂੰ ਆਵਾਜ਼ ਦਿਖਾਉਂਦੇ ਇਹਨਾਂ ਦੀ।
ਉਹਨਾਂ ਦੇ ਕੋਚ ਕਾਚ ਖੜੇ ਆ ਨਾ, ਉਹਨਾਂ ਦਾ ਡਰੈਸ ਵੱਖਰਾ ਹਨਾ। ਇੱਥੇ ਸਨੋ ਹੀ ਪਈ ਹੁੰਦੀ ਸੀ ਪਹਿਲਾਂ, ਗਰਾਊਂਡ ਜਿਹਾ ਦਿਖਾਉਂਦੇ ਹੁੰਦੇ ਸੀ, ਸਨੋ ਹੀ ਸਨੋ ਸੀ। ਉਹ ਲੋਕ ਦੇਖੀ ਜਾਂਦੇ ਬੈਠੇ ਨਾ।